ਆਪਾਂ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਸਮਝਦੇ ਹੀ ਨਹੀਂ। ਆਪਾਂ ਤਾਂ ਪ੍ਰੈਕਟੀਕਲ ਹੋ ਰਹੀਆਂ ਨੇ, ਪਰ ਆਪਾਂ ਸਮਝਦੇ ਨਹੀਂ। ਆਪਾਂ ਫੇਰ
ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਥੋੜੇ ਜਿਹੇ ਇਰਾਦੇ ਵਾਲੇ ਰਹੀਏ, ਪੱਕੇ ਰਹੀਏ, ਤਿਲਸੀਏ ਨਾ, ਤਾਂ ਮੈਨੂੰ ਲੱਗਦਾ ਕਿ ਮਜ਼ਾਕ ਨਹੀਂ ਕੋਈ ਗੱਲ ਕੋਈ ਸਰਕਾਰਾਂ ਨੂੰ ਆਪਣੇ ਨਹੀਂ ਅਸੀਂ ਆਪਣੇ ਤੇ ਕਮਜ਼ੋਰੀਆਂ ਨੇ।
ਹਾਂਜੀ ਸਰ, ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ, ਨੰਬਰਦਾਰ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲੱਗਿਆ ਗਿਆ, ਇੱਧਰ ਦਰਖਤ ਪੱਟੇ ਗਏ?
ਇਹ ਜਿਵੇਂ ਕੱਲ ਮੈਨੂੰ ਬਾਈ ਜੀ ਹੋਣਾਂ ਦਾ ਵੀ ਫੋਨ ਆਇਆ ਸੀਗਾ, ਹੋਰ ਵੀ ਪਬਲਿਕ ਦੇ ਫੋਨ ਆਏ ਸੀਗੇ, ਕਹਿੰਦੇ ਵੀ ਮਾਨਸਾ ਰੋਡ ਤੇ ਇੱਕ ਕਲੋਨੀ ਦੇ ਸਾਹਮਣੇ ਕਾਫੀ ਸਾਰੇ ਦਰਖਤ ਵੀ ਕੱਟ ਰਹੇ ਆ, ਕੱਟੀ ਜਾਂਦੇ ਆ। ਔਰ ਤੁਹਾਨੂੰ ਪਤਾ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਚੱਲੀ ਜਾਂਦੇ ਆ, ਅਸੀਂ ਇਲੈਕਸ਼ਨਾਂ 'ਚ ਬਿਜ਼ੀ ਸੀਗੇ। ਕੱਲ ਸਾਡੀ ਟੀਮ ਆਈ ਸੀ ਰੁੱਖਾਂ ਦੇ ਰਾਖੇ ਸੁਸਾਇਟੀ ਦੀ ਟੀਮ, ਤੇ ਮੈਂ ਨਹੀਂ ਆ ਸਕਿਆ ਸੀ। ਪਰ ਜੋ ਵੀ ਇਹ ਹੋਇਆ ਬਹੁਤ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਤੁਸੀਂ ਦੇਖੋ ਵੀ ਇਹ 40-45 ਸਾਲ ਪੁਰਾਣੇ ਦਰਖਤ ਹੈ ਜਿਹਨਾਂ ਦੀ ਇਹ ਕਟਾਈ ਹੋਈ ਹੈ।
ਇੱਕ ਜਿਵੇਂ ਮਨਜ਼ੂਰੀ ਕਹਿ ਰਹੇ ਹੋ ਦਿੱਤੀ ਗਈ, ਮਨਜ਼ੂਰੀ ਨੂੰ ਕਿਵੇਂ ਦੇਖਦੇ ਆ? ਕਹਿੰਦੇ ਐਨਜੀਟੀ ਨੇ ਮਨਜ਼ੂਰੀ ਦਿੱਤੀ।
ਅਸੀਂ ਖੁਦ ਹੈਰਾਨ ਹੈ। ਮੇਰਾ ਵਾਰਡ 11 ਨੰਬਰ ਹੈ, 100 ਫੁੱਟੀ ਰੋਡ ਵਾਲਾ ਏਰੀਆ ਪੈਂਦਾ। 100 ਫੁੱਟੀ ਰੋਡ ਤੇ ਤੁਸੀਂ ਜਾਓਗੇ ਜਦੋਂ ਸ਼ਾਂਤ ਨਗਰ ਝੁੱਗੀਆਂ, ਉੱਥੇ 3 ਸਾਲ ਹੋ ਗਏ ਸਾਨੂੰ ਐਪਲੀਕੇਸ਼ਨ ਦਿੱਤੀ ਨੂੰ ਫੋਰੈਸਟ ਵਾਲਿਆਂ ਨੂੰ। ਇੱਕ ਸੁੱਕਾ ਦਰਖਤ ਹੈ ਔਰ ਸੜਕ ਦੇ ਵਿਚਾਲੇ ਆਉਂਦਾ ਉਹ। ਤੁਹਾਨੂੰ ਵੀ ਪਤਾ ਹੈ ਮੇਨ ਰੋਡ ਹੈ, ਇੰਨੀ ਵਗਦੀ ਹੈ, ਹਜੇ ਤੱਕ ਸੁੱਕੇ ਦਰਖਤ ਪੱਟਣ ਦੀ ਮਨਜ਼ੂਰੀ ਨਹੀਂ ਦਿੱਤੀ। ਤੇ ਇਹ ਮੈਨੂੰ ਪਤਾ ਲੱਗਿਆ ਕਹਿੰਦੇ ਵੀ 30 ਦਰਖਤਾਂ ਦੀ ਮਨਜ਼ੂਰੀ ਹੈ ਇਹਨਾਂ ਕੋਲੇ, ਵੀ ਸੁੱਕਾ ਦਰਖਤ ਪੱਟਣ ਦੀ ਮਨਜ਼ੂਰੀ ਨਹੀਂ ਹੈ। ਹਰੇ ਦਰਖਤ ਜਿਹੜੇ ਛਾਂਦਾਰ ਹੈ, ਆਕਸੀਜਨ ਦੇ ਰਹੇ ਹੈ, ਪੰਛੀਆਂ ਨੇ ਆਲ੍ਹਣੇ ਪਾਏ ਹੋਏ ਹੈ, ਉਹਨਾਂ ਦੀ ਮਨਜ਼ੂਰੀ ਦੇ ਰਹੇ, ਹੈਰਾਨੀ ਵਾਲੀ ਗੱਲ ਹੈ।
ਕੀ ਕਾਰਨ ਮੰਨਦੇ ਹੋ, ਕਿਉਂ ਦਿੱਤੀ ਹੋਈ?
ਕਿਤੇ ਨਾ ਕਿਤੇ ਇਹੀ ਕਵਾਂਗੇ ਮਿਲੀ ਭੁਗਤ ਲੱਗਦੀ ਹੈ। ਤੇ ਦੇਖੋ ਕੋਆਪਰੇਟਿਵ ਸਿਸਟਮ ਚੱਲਦਾ ਅੱਜ ਕੱਲ੍ਹ, ਵੱਡੇ ਕੋਲੋਨਾਈਜ਼ਰ ਹੈਗੇ ਆ, ਜਿਸ ਕੀ ਲਾਠੀ ਉਸੀ ਕੀ ਭੈਂਸ। ਆਪਾਂ ਤਾਂ ਸਿਰਫ ਇੱਕ ਰੌਲਾ ਪਾਉਣ ਵਾਲੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਕਰੂੰਗਾ, ਜਿਹੜੀ ਇਹ ਮਾਨਸਾ ਰੋਡ ਹੈਗੀ ਹੈ, ਸਾਡੀ ਸੰਸਥਾ ਜਿਹੜੀ ਰੁੱਖਾਂ ਦੇ ਰਾਖੇ, ਪਿਛਲੇ 1.5 ਸਾਲ ਤੋਂ ਅਸੀਂ ਜਿੰਨੇ ਵੀ ਇੱਥੇ ਪੌਦੇ ਲਾਏ ਆ ਉਹਨਾਂ ਨੂੰ ਟਰੀ ਗਾਰਡ ਲਵਾਏ ਆ ਔਰ ਉਹਨਾਂ ਨੂੰ ਪਾਣੀ ਪਾਉਂਦੇ ਰਹੇ ਆ ਅਸੀਂ, ਔਰ ਹੁਣ ਵੀ ਪਾਣੀ ਪਾਉਣੇ ਆ ਉਹਨਾਂ ਨੂੰ। ਅਸੀਂ ਕਿਉਂ ਪਾਉਣੇ ਆ? ਵੀ ਇਹ ਪੌਦੇ ਪਾਣੀ ਦੀ ਵਜ੍ਹਾ ਨਾਲ ਸੁੱਕ ਨਾ ਜਾਣ।
ਬੇਸ਼ੱਕ ਸਰਕਾਰ ਨੇ ਲਾਏ ਹੈ, ਪਰ ਸਾਡਾ ਵੀ ਕੋਈ ਫਰਜ਼ ਬਣਦਾ ਹੈ। ਸਾਡੀ ਸੰਸਥਾ ਦਾ ਨਾਂ ਹੀ ਇਹੋ ਜਿਹੇ ਰੁੱਖਾਂ ਦੇ ਰਾਖੇ, ਔਰ ਸਾਡਾ ਫਰਜ਼ ਸੀਗਾ ਵੀ ਅਸੀਂ ਇਹਨਾਂ ਨੂੰ ਸੰਭਾਲੀਏ, ਇਹਨਾਂ ਨੂੰ ਪਾਣੀ ਪਾਈਏ। ਜਿੱਥੇ ਟਰੀ ਗਾਰਡਨ ਦੀ ਲੋੜ ਸੀ, ਟਰੀ ਗਾਰਡ ਲਾਏ ਹੈ, ਔਰ ਅੰਡਰ ਬ੍ਰਿਜ ਤੱਕ ਜਿੱਥੋਂ ਤੱਕ ਵੀ ਇਹ ਪੌਦੇ ਲੱਗੇ ਸੀ, ਐਡਵਾਂਸ ਕੈਂਸਰ ਕੇਅਰ ਹਸਪੀਟਲ ਹੈ, ਉੱਥੋਂ ਤੱਕ ਵੀ ਜਿੰਨੇ ਪਹਿਲਾਂ ਪੌਦੇ ਲੱਗੇ ਹੋਏ, ਸਾਰਿਆਂ ਨੂੰ ਪਾਣੀ ਪਾਉਣੇ ਆ, ਰੇਹ ਦੀ ਲੋੜ ਪੈਂਦੀ ਹੈ, ਰੇਹ ਪਾਉਣੇ ਆ, ਸਿਉਂਕ ਵਾਲੀ ਦਵਾਈ ਵੀ ਪਾਉਣੇ ਆ। ਉਹ ਸਿਰਫ ਇਸੇ ਕਰਕੇ ਵੀ ਵਾਤਾਵਰਨ ਸ਼ੁੱਧ ਰਹਿ ਸਕੇ।
ਜਿਹੜੇ ਦਰਖਤ ਹੈਗਾ ਜੀ, ਇਸ ਨੂੰ ਜੇ ਆਪਾਂ ਕਹਿੰਦੇ ਜਵਾਨ ਹੋਣ ਤੇ ਘੱਟ ਤੋਂ ਘੱਟ 20 ਸਾਲ ਲੱਗ ਜਾਂਦੇ ਨੇ, ਪਰ ਇਹਨਾਂ ਨੇ ਤਾਂ 20 ਮਿੰਟ ਵੀ ਨਹੀਂ ਲੱਗਣ ਦਿੱਤੇ।
ਬਿਲਕੁਲ ਜੀ ਬਿਲਕੁਲ। ਹੁਣ ਜਿਹੜੇ ਆਹ ਦਰਖਤ ਵੱਢੇ ਹੈਗੇ ਇਹਨਾਂ ਨੇ 40-45 ਸਾਲ ਪੁਰਾਣੇ ਹੈ। ਜੇ ਅੱਜ ਇਹ ਕਹਿੰਦੇ ਵੀ ਅਸੀਂ ਇੱਥੇ ਨਵੇਂ ਲਾ ਦਿਆਂਗੇ, ਉਹਨਾਂ ਨੂੰ ਐਡੇ ਵੱਡੇ ਹੋਣ ਦੇ 40-45 ਸਾਲ ਫੇਰ ਲੱਗਣਗੇ। ਉਹ ਇੰਨਾ ਵੱਡਾ ਗੈਪ ਜਿਹੜਾ ਹੈਗਾ, ਇੱਕ ਪੀੜ੍ਹੀ ਖਤਮ ਹੋ ਗਈ। ਜਦੋਂ ਅਗਲੀ ਪੀੜ੍ਹੀ ਜਦੋਂ ਨਹੀਂ ਤਿਆਰ ਹੋਣਗੇ, ਉਹ ਦੇਖੀ ਜਾਓ ਕੀ ਹੋਊਗਾ। ਲੋੜ ਤਾਂ ਦਰਖਤ ਲਾਉਣ ਦੀ ਹੈ, ਪਰ ਅਸੀਂ ਪਤਾ ਨਹੀਂ ਕਿਵੇਂ ਪਰਮਿਸ਼ਨਾਂ ਦੇ ਕੇ ਦਰਖਤ ਪਟਾਈ ਜਾਂਦੇ ਆ। ਬਹੁਤ ਮੰਦਭਾਗੀ ਹੈ।
ਧਰਨਾ ਚੱਲ ਰਿਹਾ ਤੁਹਾਡਾ?
ਹਾਂਜੀ, ਧਰਨਾ ਸ਼ੁਰੂ ਕੀਤਾ ਹੈ ਪਬਲਿਕ ਦੇ ਸਹਿਯੋਗ ਨਾਲ, ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰੀਏ ਧਰਨੇ ਦੇ ਵਿੱਚ। ਜੋ ਵੀ ਬਣਦੀ ਕਾਰਵਾਈ ਹੈ, ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ, ਜਿਨ੍ਹਾਂ ਨੇ ਪਟਾਏ ਹੈ ਜਾਂ ਜਿਨ੍ਹਾਂ ਨੇ ਪੱਟੇ ਹੈ ਠੇਕੇਦਾਰ ਨੇ, ਸਾਰਿਆਂ ਦੇ ਕਾਰਵਾਈ ਕਰਨੀ ਬਣਦੀ ਹੈ। ਧੰਨਵਾਦ ਜੀ।